ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਫੇਰ ਆਪਾਂ ਪਿੰਡ ਭਾਈ ਰੂਪਾ ਚ ਪਹੁੰਚੇ ਹਾਂ। ਬਾਈ ਕੋਲ ਮੱਝ ਆ ਤੀਜੇ ਸੂਏ ਸੂਣ ਵਾਲੀ, ਪਤਲੀ ਪੂਛ ਦੀ ਆ, ਪਤਲੇ ਪਿੰਡੇ ਦੀ ਆ, ਦੁੱਧ ਵਾਲੀ ਮੱਝ ਆ। ਤੇ ਬਾਈ ਦੀਆਂ ਸਿੱਧੀਆਂ ਗੱਲਾਂ ਆ, ਕੋਈ ਝੂਠ ਪਾਉਣ ਵਾਲੀ ਗੱਲ ਨਹੀਂ, ਨਾ ਕੋਈ ਵਪਾਰ ਛਪਾਰ ਕਰਦੇ ਆ, ਘਰ ਦੀ ਮੱਝ ਆ। ਪਹਿਲਾਂ ਆਪਾਂ ਬਾਈ ਤੋਂ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਮੱਝ ਬਾਰੇ ਨੌਲੇਜ ਲੈ ਕੇ ਦੱਸਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਆਪਣਾ ਪੂਰਾ ਨਾਮ ਐਡਰੈਸ ਦੱਸ ਦਿਓ।
ਨਾਮ ਪ੍ਰਗਟ ਸਿੰਘ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹਾਂਜੀ। ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਜੀ?
ਪਚਾਸੀ ਛੇ ਸੌ ਉਨਾਨਵੇਂ ਸੋਲਾਂ ਪੰਜ ਸੌ ਚੌਵੀ।
ਪਚਾਸੀ ਛੇ ਸੌ ਉਨਾਨਵੇਂ ਸੋਲਾਂ ਪੰਜ ਸੌ ਚੌਵੀ ਬਾਈ ਦਾ ਨੰਬਰ ਆ, ਸਕਰੀਨ ਤੇ ਲਾਵਾਂਗੇ।
ਸੋਲਾਂ ਪੰਜ ਸੌ ਚੌਵੀ। ਨੇੜੇ ਬਾਗੀ ਵਾਲਾ ਸਕੂਲ।
ਤੇ ਬਾਈ ਦੇ ਆਪਣਾ ਐਡਰੈਸ ਨੇੜੇ ਬਾਗੀ ਦਾ ਸਕੂਲ ਆ, ਪਿੰਡ ਭਾਈ ਰੂਪੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਦੇ ਵਿੱਚ। ਤੇ ਬਾਕੀ ਮੋਬਾਈਲ ਨੰਬਰ ਲਾਵਾਂਗੇ ਬਾਈ ਦਾ। ਆਮ ਤਾਂ ਲੋਕੇਸ਼ਨ ਜਿਹੜੀ ਆਪਾਂ ਮੋਬਾਈਲ ਤੇ ਪਤਾ ਕੀਤਾ ਜਾਂਦਾ। ਤੇ ਮੱਝ ਦਾ ਅਡਰ ਥੋੜਾ ਜਿਹਾ ਅੱਗੇ ਨੂੰ ਜ਼ਰੂਰ ਆ, ਪਰ ਹੈ ਜਾਣੇ ਚਾਕਲੀ ਵਾਲਾ ਬਹੁਤ ਚੰਗਾ। ਬਾਕੀ ਤੋਰ ਕੇ ਦਿਖਾਵਾਂਗੇ ਤੁਹਾਨੂੰ। ਤੇ ਸੂਣ ਦੇ ਕਿੰਨੇ ਦਿਨ ਰਹਿੰਦੇ ਜੀ ਮੱਝ ਦੇ?
ਪੰਜ ਦਿਨ ਰਹਿ ਗਏ।
ਪੰਜ ਦਿਨ।
ਹਾਂ।
ਸੂਆ ਕਿਹੜਾ?
ਤੀਜੇ ਸੂਗੀ।
ਤੀਜੇ ਸੂ। ਦੁੱਧ ਕਿੰਨਾ ਦਿੱਤਾ ਤੁਹਾਡੇ ਕੋਲ?
ਦੁੱਧ ਗਿਆਰਾਂ ਲੀਟਰ ਦਿੱਤਾ ਸਾਡੇ ਕੋਲ ਤਾਂ।
ਗਿਆਰਾਂ ਲੀਟਰ।
ਹਾਂਜੀ।
ਠੀਕ ਆ, ਬਾਕੀ ਦੁੱਧ ਸੇਵਾ ਦਾ ਹੁੰਦਾ, ਖਾਣ ਪੀਣ ਨੂੰ ਖੁੱਲੀ ਆ।
ਹਾਂ, ਵਾਧੂ ਖੁਰਾਕ ਦਾਣਾ ਪਾਈ ਤਾਂ ਪਕਾ ਆਪਾਂ ਤੇ ਵਧੀਆ ਖਾਂਦੀ ਪੀਂਦੀ ਹੈ।
ਹੁਣ ਜਾਣੇ ਗਿਆਰਾਂ ਲੀਟਰ ਦਾ ਦੇਊਗੇ ਤਾਂ ਵਧਣ ਦੇ ਚਾਂਸ ਹੈ ਕੋਈ?
ਹਾਂ ਹਾਂ ਹਾਂ, ਜੇ ਜੇ ਹੁਣ ਕੋਈ ਵੱਧ ਪਾ ਦੂ ਤਾਂ ਫਿਰ ਵੱਧ ਵੀ ਹੋ ਜਾਊਗਾ।
ਸੇਵਾ ਤੋਂ ਅੱਗੇ ਨੂੰ ਵਧਾਈ ਹੈ ਕਿ ਨਹੀਂ? ਹਾਂ,
ਆਪਣੇ ਕੋਲ ਤਾਂ ਖਲ ਖੁਰਾਕ ਤੇ ਗਿਆਰਾਂ ਲੀਟਰ ਦਿੰਦੀ ਹੈ।
ਤੇ ਇੱਕ ਵਾਰੀ ਥੋੜੀ ਜਿਹੀ ਤੋਰ ਕੇ ਦਿਖਾ ਦਿਓ ਇੱਧਰ ਨੂੰ।
ਤੋਰ ਦੇ।
ਹਾਂਜੀ, ਲਓ ਤੁਹਾਨੂੰ ਤੋਰਾ ਦਿਖਾਉਂਦੇ ਆ। ਮੱਝ ਦਾ ਸਿੰਗ ਜ਼ਰੂਰ ਥੋੜਾ ਜਿਹਾ ਖੁੱਲਾ, ਪਰ ਥਣ ਲੇਵਾ
ਉਧਰ ਮੋੜ ਮੋੜ
ਬਹੁਤ ਵਧੀਆ। ਬਾਕੀ ਵੈਸੇ ਵੀ ਪਤਲੇ ਪਿੰਡੇ ਦੀ ਆ, ਪਤਲੀ ਪੂਛ ਦੀ ਆ।
ਮੂਹਰੋਂ ਮੋੜ, ਉਧਰ ਮੂਹਰੋਂ।
ਬਾਕੀ ਬਾਈ ਗਾਰੰਟੀ ਲੈਂਦਾ, ਕਹਿੰਦਾ ਵੀ ਜੇ ਕੋਈ ਘਰੇ ਰੱਖਣ ਵਾਲਾ ਲੈ ਕੇ ਜਾਂਦਾ ਤਾਂ ਤਸੱਲੀ ਵਾਲੀ ਗੱਲ ਆ, ਕਿਸੇ ਕਿਸਮ ਦੀ ਕੋਈ ਘਾਟ ਨਹੀਂ।
ਮੂਹਰੋਂ ਮੋੜ।
ਬਾਈ ਜੀ ਬਣ ਕੇ ਨਵੀਂ ਹੋ ਕੇ ਕਿੰਨੇ ਚਿਰ ਦੁੱਧ ਦੇ ਦਿੰਦੀ ਆ?
ਛੇ ਸੱਤ ਮਹੀਨੇ ਤੱਕ ਦੇ ਦਿੰਦੀ ਹੈ।
ਸੱਤ ਮਹੀਨੇ ਤੱਕ ਦੇ ਦਿੰਦੀ ਆ।
ਹਾਂ।
ਦੇਖੋ ਜੀ, ਮੋੜ ਲਿਓ। ਛੇ ਸੱਤ ਮਹੀਨੇ ਦੁੱਧ ਆਮ ਪਸ਼ੂ ਦੇ ਹੀ ਦਿੰਦੇ ਆ ਤਕਰੀਬਨ, ਪਰ ਵਿੱਚ ਕੁਝ ਮੱਝਾਂ ਇਦਾਂ ਦੀਆਂ ਵੀ ਹੁੰਦੀਆਂ ਜਿਹੜੇ ਪੰਜ ਕੁ ਮਹੀਨੇ ਬਾਅਦ ਹੀ ਹਟ ਜਾਂਦੀਆਂ। ਬਾਈ ਕਹਿੰਦਾ ਵੀ ਸੱਤ ਮਹੀਨੇ ਦੁੱਧ ਦਿੰਦੀ ਆ। ਮੇਨ ਗੱਲਾਂ ਦੇਖਣ ਵਾਲੀਆਂ ਅੱਗੇ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਛੋਟੀ ਕੁੱਖ ਦੀ ਮੱਝ ਆ ਜਿਹੜੀ, ਪਤਲੇ ਪਿੰਡੇ ਦੀ, ਪਤਲੀ ਪੂਛ, ਸਿੰਗਲ ਹੱਡੀ, ਇਹ ਦੁੱਧ ਵਾਲੀ ਮੱਝ ਦੇ ਗੁਣ ਹੁੰਦੇ ਆ।
ਇਹਦਾ ਬੰਦ।
ਆਮ ਵੀ ਤੁਸੀਂ ਨਿਗਾਹ ਰੱਖਿਆ ਕਰੋ। ਛੋਟੀ ਕੁੱਖ ਦਾ ਮਤਲਬ ਇਹ ਹੁੰਦਾ ਵੀ ਪਸ਼ੂ ਯਾਨੀ ਫਿੱਕਾ ਨਹੀਂ ਪੈਂਦਾ, ਜੇ ਆਪਾਂ ਘੱਟ ਸੇਵਾ ਤੇ ਵੀ ਰਾਜੀ ਰਹਿੰਦਾ।
ਜੇਕਰ ਕਿ ਇਹ ਗੱਲਾਂ ਦੇਖਣ ਵਾਲੀਆਂ ਹੁੰਦੀਆਂ। ਤੇ ਬਾਕੀ ਹੁਣ ਆਪਾਂ ਬਾਈ ਤੋਂ ਰੇਟ ਪੁੱਛਾਂਗੇ ਇਹਦਾ, ਲੈਣ ਦੇਣ ਜਾਂ ਕਿੰਨਾ ਕਰਦੇ ਆ। ਬਾਈ ਜੀ, ਇੱਥੇ ਖੜ ਕੇ ਸਾਹਮਣੇ ਇੱਕ ਵਾਰੀ ਰੇਟ ਦੱਸ ਦਿਓ ਇਹਦਾ।
ਇਹਦਾ ਪਚਾਸੀ ਹਜ਼ਾਰ ਰੁਪਈਆ ਆਪਾਂ ਲੈਣਾ ਹੀ ਆ, ਮੰਨ ਲਓ ਸਹੀ।
ਥੋੜਾ ਘਣਾ ਮਾਣ ਤਾਨ ਤਾਂ ਹੋ ਜੂ ਵਿੱਚੋਂ।
ਬਸ ਮੈਂ ਹਜ਼ਾਰ ਪੰਦਰਾਂ ਬਸ ਬਸ।
ਦੇਖੋ ਜੀ, ਬਾਈ ਨੇ ਵੈਸੇ ਜਾਇਜ਼ ਹੀ ਰੇਟ ਕੀਤਾ, ਫਿਰ ਵੀ ਤੁਸੀਂ ਇੱਕ ਵਾਰੀ ਆਪਣਾ ਫੋਨ ਲਾ ਕੇ ਨਾ ਬਾਈ ਨੂੰ ਤੇ ਰੇਟ ਮੁਕਰਰ ਕਰ ਲਓ। ਤੇ ਮੈਂ ਕਹਿੰਦਾ ਮੂੰਹ ਮੰਗੀ ਤਾਂ ਮੌਤ ਵੀ ਨਹੀਂ ਮਿਲਦੀ ਹੁੰਦੀ। ਜੇ ਬਾਈ ਨੂੰ ਜਚੂਗਾ ਤਾਂ ਤੁਹਾਨੂੰ ਹਾਂ ਹਾਂ ਕਹਿ ਦੂਗਾ, ਤਾਂ ਨਹੀਂ ਫਿਰ ਬਾਈ ਦੀ ਮੱਝ ਮਾ- ਬਾਈ ਕੋਲ ਆ। ਤੇ ਇੱਕ ਵਾਰੀ ਪਿੰਡ ਤੇ ਨਾਮ ਦੁਬਾਰਾ ਦੱਸ ਦਿਓ।
ਪਿੰਡ ਭਾਈ ਰੂਪਾ, ਜ਼ਿਲ੍ਹਾ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
ਮੋਬਾਈਲ ਪਚਾਸੀ ਛੇ ਸੌ ਉਨਾਨਵੇਂ ਸੋਲਾਂ ਪੰਜ ਸੌ ਚੌਵੀ। ਨੇੜੇ ਬਾਗੀ ਕਲਾਂ ਸਕੂਲ ਆਪਣੇ।
ਬਾਗੀ ਦਾ ਸਕੂਲ ਆ।
ਹਾਂ।
ਤੇ ਲੈ ਚਲੋ ਉਧਰ ਲੈ ਚੱਲ ਬੱਚਾ।
ਉਧਰ ਲੈ ਚੱਲ, ਇੱਧਰ ਇੱਧਰ ਇਹਨਾਂ ਇੱਧਰ ਆਈ ਜਾਣਗੇ।
ਇੱਕ ਵਾਰੀ ਤੁਹਾਨੂੰ ਫੇਰ ਦਿਖੋ, ਤੋਰਾ ਦਿਖਾਉਣੇ ਮੱਝ ਦਾ। ਮੱਝ ਜਾਣੇ ਬਾਕੀ ਬੇਵਾ ਬੱਚਾ ਲਈ ਫਿਰਦਾ, ਮਾੜਾ ਮੋਟਾ ਤਾਂ ਪਸ਼ੂ ਖਿੱਚਦਾ ਹੀ ਹੁੰਦਾ। ਓਕੇ ਬਾਏ, ਸਤਿ ਸ੍ਰੀ ਅਕਾਲ।